ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਪਾਰਟੀ ਛੱਡ ਕੇ ਭਾਜਪਾ 'ਚ ਜਾ ਰਹੇ ਨੇ। ਕੀ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਜਾਂ ਫਿਰ ਰਾਜ ਸਭਾ ਮੈਂਬਰਾਂ ਨੂੰ ਭਾਜਪਾ ਲੁਭਾਉਣ 'ਚ ਲੱਗੀ ਹੋਈ ਹੈ? ਕਿ ਸੋਸ਼ਲ ਮੀਡੀਆ ਤੇ ਉੱਡਦੀਆਂ ਇਹਨਾਂ ਗੱਲਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ? ਕਿ ਵਾਕਈ ਇਦਾਂ ਹੋ ਸਕਦਾ ਹੈ ਕਿ ਦੋ ਤਿੰਨ ਮੈਂਬਰ ਚਲੇ ਜਾਣ ਤੇ ਉਹਨਾਂ ਤੇ ਕੋਈ ਕਾਰਵਾਈ ਨਾ ਹੋਵੇ? ਇਹਦੇ ਬਾਰੇ ਗੱਲ ਕਰਦੇ ਹਾਂ ਕਿ ਆਖਿਰਕਾਰ ਸੋਸ਼ਲ ਮੀਡੀਆ ਦੇ ਉੱਤੇ ਜੋ ਗੱਲਾਂ ਚੱਲ ਰਹੀਆਂ ਨੇ, ਉਹਨਾਂ 'ਚ ਕਿੰਨੀ ਕੁ ਸੱਚਾਈ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਬੀਤੇ 3-4 ਦਿਨਾਂ ਤੋਂ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਇਹ ਗੱਲ ਗਰਦਿਸ਼ ਕਰ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਦੋ ਤੋਂ ਤਿੰਨ ਰਾਜ ਸਭਾ ਮੈਂਬਰ ਪਾਰਟੀ ਛੱਡ ਕੇ ਭਾਜਪਾ 'ਚ ਜਾ ਰਹੇ ਨੇ। ਚਰਚਾਵਾਂ ਇਹ ਨੇ ਕਿ ਭਾਜਪਾ ਲਗਾਤਾਰ ਉਹਨਾਂ ਦੇ ਉੱਤੇ ਡੋਰੇ ਪਾ ਰਹੀ ਹੈ। ਭਾਜਪਾ ਲੋਕ ਸਭਾ ਦੇ ਵਿੱਚ ਅਤੇ ਰਾਜ ਸਭਾ 'ਚ ਆਪਣੀ ਬਹੁਮਤ ਪੂਰੀ ਕਰਨ ਦੀ ਪੂਰੀ ਕੋਸ਼ਿਸ਼ ਲਾ ਰਹੀ ਹੈ। ਕਿਹਾ ਜਾਂਦਾ ਹੈ ਕਿ ਹਰਿਆਣੇ ਅਤੇ ਮਹਾਰਾਸ਼ਟਰ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਇਹ ਕਾਰਵਾਈ ਭਾਜਪਾ ਪੂਰੀ ਕਰਨੀ ਚਾਹੁੰਦੀ ਹੈ, ਪਰ ਆਖਿਰਕਾਰ ਇਹ ਹੋ ਸਕਦੀ ਹੈ ਕਿ ਨਹੀਂ? ਕਿ ਵਾਕਈ ਆਮ ਆਦਮੀ ਪਾਰਟੀ ਦੇ ਜਿਹੜੇ ਰਾਜ ਸਭਾ ਮੈਂਬਰ ਨੇ ਉਹ ਜਾ ਸਕਦੇ ਨੇ? ਕਿ ਉਹਨਾਂ ਦੇ ਜਾਣ ਦੀਆਂ ਜਿਹੜੀਆਂ ਇਹ ਚਰਚਾਵਾਂ ਨੇ ਉਹ ਸੱਚੀਆਂ ਨੇ? ਇਹਦੇ ਬਾਰੇ ਗੱਲ ਕਰਦੇ ਹਾਂ, ਕਿਉਂਕਿ ਲਗਾਤਾਰ ਇਸ ਬਾਰੇ ਚਰਚਾ ਚੱਲਦੀ ਆ ਰਹੀ ਹੈ। ਪਿਛਲੇ ਕੁਝ ਦਿਨਾਂ ਤੋਂ ਵੈਬ ਟੀਵੀ ਅਤੇ ਸੋਸ਼ਲ ਮੀਡੀਆ ਤੇ ਆਪ ਦੇ ਦੋ ਤਿੰਨ ਰਾਜ ਸਭਾ ਦੇ ਮੈਂਬਰਾਂ ਦੇ ਅਸਤੀਫਾ ਦੇ ਕੇ ਭਾਜਪਾ 'ਚ ਜਾਣ ਦੀ ਚਰਚਾ ਚੱਲ ਰਹੀ ਹੈ। ਗੌਰਤਲਬ ਹੈ ਕਿ ਆਮ ਆਦਮੀ ਪਾਰਟੀ ਦੇ ਕੋਲ ਕੁੱਲ 10 ਰਾਜ ਸਭਾ ਮੈਂਬਰ ਨੇ। ਪਿਛਲੇ ਕੁਝ ਸਮੇਂ ਤੋਂ ਆਪ ਕਾਫੀ ਮੁਸ਼ਕਲਾਂ 'ਚ ਘਿਰੀ ਨਜ਼ਰ ਆਉਂਦੀ ਹੈ। ਪਾਰਟੀ ਦੀ ਇੱਕ ਰਾਜ ਸਭਾ ਮੈਂਬਰ ਸਵਾਤੀ ਮਾਲੀਵਾਲ ਤਾਂ ਪੂਰੀ ਤਰ੍ਹਾਂ ਨਾਲ ਪਾਰਟੀ ਲੀਡਰਸ਼ਿਪ ਦੇ ਵਿਰੋਧ ਵਿੱਚ ਖੜੀ ਨਜ਼ਰ ਆ ਰਹੀ ਹੈ, ਪਰ ਤਕਨੀਕੀ ਤੌਰ ਤੇ ਉਹ ਅਜੇ ਵੀ ਆਮ ਆਦਮੀ ਪਾਰਟੀ ਦੀ ਹੀ ਐਮਪੀ ਹੈ। ਬਾਕੀਆਂ ਵਿੱਚੋਂ ਸੰਦੀਪ ਪਾਠਕ, ਸੰਜੇ ਸਿੰਘ ਤੇ ਰਾਘਵ ਚੱਢਾ ਨੂੰ ਛੱਡ ਕੇ ਬਾਕੀ 6 ਰਾਜ ਸਭਾ ਮੈਂਬਰ ਪਾਰਟੀ ਪਲੇਟਫਾਰਮਾਂ ਤੇ ਘੱਟ ਹੀ ਨਜ਼ਰ ਆਉਂਦੇ ਨੇ। ਰਾਜ ਸਭਾ ਵਿੱਚ ਵੀ ਉਹਨਾਂ ਦੀ ਕਾਰਗੁਜ਼ਾਰੀ ਕੋਈ ਬਹੁਤੀ ਚਰਚਾਯੋਗ ਵਿਖਾਈ ਨਹੀਂ ਦਿੰਦੀ। ਉਂਝ ਇਹਨਾਂ 6 ਮੈਂਬਰਾਂ ਵਿੱਚੋਂ ਇੱਕ ਨੂੰ ਛੱਡ ਕੇ ਬਾਕੀ ਸਾਰੇ ਧਨਾੜ ਮੰਨੇ ਜਾਂਦੇ ਨੇ। ਇੱਥੋਂ ਤੱਕ ਕਿ ਇਹਨਾਂ ਵਿੱਚੋਂ ਬਹੁਤੇ ਨਾ ਤਾਂ ਪਾਰਟੀ ਲਈ ਚੋਣ ਪ੍ਰਚਾਰ ਕਰਦੇ ਦਿਖੇ ਤੇ ਨਾ ਹੀ ਪਾਰਟੀ ਮੁਖੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਵਿਰੋਧ ਵਿੱਚ ਪਾਰਟੀ ਦੇ ਪ੍ਰੋਗਰਾਮਾਂ ਵਿੱਚ ਨਜ਼ਰ ਆਏ। ਹਾਲਤ ਇਸ ਤਰ੍ਹਾਂ ਦੀ ਜਾਪਦੀ ਹੈ ਕਿ ਜਿਵੇਂ ਪਾਰਟੀ ਉਹਨਾਂ ਦੀ ਕਾਰਗੁਜ਼ਾਰੀ ਤੋਂ ਨਿਰਾਸ਼ ਹੈ ਤੇ ਉਹ ਪਾਰਟੀ ਤੋਂ ਉਪਰਾਮ ਵਿੱਚ ਚਲੇ ਗਏ ਨੇ। ਕਈਆਂ ਬਾਰੇ ਤਾਂ ਇਹ ਵੀ ਚਰਚਾ ਹੈ ਕਿ ਉਹ ਭਾਜਪਾ ਦੇ ਅਤੇ ਸਰਕਾਰੀ ਏਜੰਸੀਆਂ ਦੇ ਡਰਦੇ ਹੋਏ ਚੁੱਪ ਵੱਟ ਕੇ ਬੈਠੇ ਨੇ। ਉਹ ਸਰਕਾਰੀ ਏਜੰਸੀਆਂ ਤੇ ਭਾਜਪਾ ਤੋਂ ਡਰਦੇ ਨੇ। ਪਰ ਜਿੱਥੋਂ ਤੱਕ ਦੋ ਜਾਂ ਤਿੰਨ ਮੈਂਬਰਾਂ ਦੇ ਅਸਤੀਫਾ ਦੇ ਕੇ ਭਾਜਪਾ ਵਿੱਚ ਸ਼ਾਮਲ ਹੋਣ ਦੀ ਚਰਚਾ ਚੱਲ ਰਹੀ ਹੈ, ਉਹ ਠੀਕ ਨਹੀਂ ਜਾਪਦੀ। ਸਿਆਸੀ ਹਲਕਿਆਂ ਦੇ ਅਨੁਸਾਰ ਇਹ ਗੱਲ ਸਾਹਮਣੇ ਆਈ ਹੈ ਕਿ ਪਾਰਟੀ ਦੀ ਇੱਕ ਰਾਜ ਸਭਾ ਮੈਂਬਰ ਨਾਲ ਕੁੱਟਮਾਰ ਦਾ ਮਾਮਲਾ ਪੁਲਿਸ ਤੇ ਅਦਾਲਤ ਤੱਕ ਵੀ ਪਹੁੰਚ ਗਿਆ, ਪਰ ਮਾਮਲਾ ਪੁਲਿਸ ਦੇ ਅਦਾਲਤ ਤੱਕ ਜਾਣ ਦੇ ਬਾਵਜੂਦ ਵੀ ਉਹਨਾਂ ਨੇ ਆਪਣਾ ਅਸਤੀਫਾ ਨਹੀਂ ਦਿੱਤਾ ਤੇ ਪਾਰਟੀ ਨੇ ਉਹਨਾਂ ਨੂੰ ਤਕਨੀਕੀ ਤੌਰ ਤੇ ਪਾਰਟੀ ਤੋਂ ਵੱਖ ਨਹੀਂ ਕੀਤਾ, ਕਿਉਂਕਿ ਦਲ ਬਦਲੀ ਕਾਨੂੰਨ ਅਨੁਸਾਰ ਕਿਸੇ ਵੀ ਪਾਰਟੀ ਦੇ ਮੈਂਬਰਾਂ, ਜਿਹੜੇ ਕਿ ਲੋਕ ਸਭਾ, ਰਾਜ ਸਭਾ ਮੈਂਬਰ ਹੋਣ, ਵਿਧਾਇਕ ਹੋਣ, ਤਦ ਤੱਕ ਕਾਨੂੰਨੀ ਤੌਰ ਤੇ ਪਾਰਟੀ ਨਹੀਂ ਬਦਲ ਸਕਦੇ ਜਦ ਤੱਕ ਉਹਨਾਂ ਦੀ ਗਿਣਤੀ ਪਾਰਟੀ ਦੇ ਕੁੱਲ ਮੈਂਬਰਾਂ ਦੀ ਗਿਣਤੀ ਦੀ 2/3 ਜਾਂ ਇਸ ਤੋਂ ਵਧੇਰੇ ਨਹੀਂ ਹੋ ਜਾਂਦੀ। ਇਹ ਵੱਖਰੀ ਗੱਲ ਹੈ ਕਿ ਕਈ ਥਾਵਾਂ ਤੇ ਸਪੀਕਰ ਜਾਂ ਸਭਾਪਤੀ ਘੱਟ ਮੈਂਬਰਾਂ ਦੇ ਦਲ ਬਦਲ ਕਰਨ ਤੇ ਵੀ ਮਾਮਲਾ ਲਟਕਾਈ ਰੱਖਦੇ ਨੇ ਅਤੇ ਆਪਣੀ ਪਾਰਟੀ ਦੇ ਹਿੱਤਾਂ ਦੀ ਪੂਰਤੀ ਕਰਦੇ ਵੇਖੇ ਜਾ ਸਕਦੇ ਨੇ। ਅਸੀਂ ਇਹ ਸਮਝਦੇ ਹਾਂ ਕਿ ਦੋ ਜਾਂ ਤਿੰਨ ਰਾਜ ਸਭਾ ਮੈਂਬਰਾਂ ਦੇ ਅਸਤੀਫਾ ਦੇਣ ਜਾਂ ਭਾਜਪਾ ਵਿੱਚ ਸ਼ਾਮਲ ਹੋਣ ਦੀ ਗੱਲ ਲਗਭਗ ਨਾ ਹੋਣ ਦੇ ਬਰਾਬਰ ਹੈ, ਕਿਉਂਕਿ ਅਜਿਹੀ ਹਾਲਤ ਵਿੱਚ ਉਹਨਾਂ ਦੀਆਂ ਸੀਟਾਂ ਖਾਲੀ ਕਰਕੇ ਦਿੱਤੀਆਂ ਗਈਆਂ ਜਾਣਗੀਆਂ। ਆਪ ਕੋਲ ਵਿਧਾਇਕਾਂ ਦੀ ਗਿਣਤੀ ਵੱਡੀ ਹੋਣ ਕਰਕੇ ਨਵੇਂ ਰਾਜ ਸਭਾ ਮੈਂਬਰ ਵੀ ਆਮ ਆਦਮੀ ਪਾਰਟੀ ਦੇ ਹੀ ਚੁਣੇ ਜਾਣੇ ਨੇ। ਹਾਂ, ਅਜਿਹਾ ਸਿਰਫ ਤਦ ਹੋ ਸਕਦਾ ਹੈ ਜੇਕਰ 10 ਚੋਂ 7 ਰਾਜ ਸਭਾ ਮੈਂਬਰ ਵੱਖਰੇ ਹੋ ਕੇ ਦਲਬਦਲੀ ਕਰਨ ਲਈ ਤਿਆਰ ਹੋਣ। ਉਂਝ ਸਮਝਿਆ ਜਾ ਰਿਹਾ ਹੈ ਕਿ ਭਾਜਪਾ ਜਿੱਥੇ ਲੋਕ ਸਭਾ ਵਿੱਚ ਆਪਣਾ ਬਹੁਮਤ ਪੂਰਾ ਕਰਨਾ ਚਾਹੁੰਦੀ ਹੈ ਅਤੇ ਕੁਝ ਦਲਬਦਲੀਆਂ ਨੂੰ ਉਤਸ਼ਾਹਤ ਕਰ ਸਕਦੀ ਹੈ, ਉੱਥੇ ਹੀ ਆਉਂਦੀਆਂ ਤਿੰਨ ਰਾਜਾਂ ਦੀਆਂ ਵਿਧਾਨ ਸਭਾ ਚੋਣਾਂ ਅਤੇ ਨੇੜੇ ਹੀ ਜਨਵਰੀ 2025 ਵਿੱਚ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ ਵਿੱਚ ਇੰਡੀਆ ਗੱਠਜੋੜ ਅਤੇ ਦਿੱਲੀ ਵਿੱਚ ਆਮ ਆਦਮੀ ਪਾਰਟੀ ਨੂੰ ਝਟਕਾ ਦੇਣ ਲਈ ਆਪ ਦੇ ਲੋਕ ਸਭਾ ਅਤੇ ਰਾਜ ਸਭਾ ਮੈਂਬਰਾਂ ਤੇ ਤਿੱਖੀ ਨਜ਼ਰ ਰੱਖ ਸਕਦੀ ਹੈ। ਪਰ ਇਹ ਸਪਸ਼ਟ ਹੈ ਕਿ ਜੇ ਭਾਜਪਾ ਅਜਿਹਾ ਕਰਨਾ ਚਾਹੁੰਦੀ ਹੈ ਤਾਂ ਉਸ ਨੂੰ ਘੱਟੋ ਘੱਟ 7 ਰਾਜ ਸਭਾ ਮੈਂਬਰ ਤੋੜਨੇ ਪੈਣਗੇ। ਕੁੱਲ ਮਿਲਾ ਕੇ ਜੇਕਰ ਸਥਿਤੀ ਦੇਖੀ ਜਾਵੇ ਤਾਂ ਅਜਿਹੀ ਬਣਦੀ ਹੈ, ਤਕਨੀਕੀ ਤੌਰ ਤੇ ਭਾਜਪਾ ਅਜਿਹਾ ਨਹੀਂ ਕਰ ਸਕਦੀ। ਇੱਕ ਜਾਂ ਦੋ ਰਾਜ ਸਭਾ ਮੈਂਬਰ ਜਾਂ ਤਾਂ ਅਸਤੀਫਾ ਦੇ ਕੇ ਘਰ ਬੈਠ ਸਕਦੇ ਹੈ ਜਾਂ ਭਾਜਪਾ ਉਹਨਾਂ ਨੂੰ ਜਿਹੜਾ ਉਹ ਕਿਸੇ ਹੋਰ ਸੂਬੇ ਤੋਂ ਰਾਜ ਸਭਾ ਭੇਜ ਸਕਦੀ ਹੈ। ਅਜਿਹੀ ਸਥਿਤੀ 'ਚ ਭਾਜਪਾ ਹੁਣ ਹੈ ਨਹੀਂ ਗੀ ਕਿ ਉਹ ਜਿੱਥੋਂ ਜੀ ਕਰੇ ਉੱਥੋਂ ਭੇਜ ਦਵੇ। ਕਿਹਦਾ ਅਸਤੀਫਾ ਦਵਾ ਕੇ ਭੇਜੂਗੀ? ਹਾਲੇ ਤਾਂ ਰਵਨੀਤ ਬਿੱਟੂ ਨੂੰ ਸੈੱਟ ਕਰਨਾ ਪੰਜਾਬ 'ਚੋਂ, ਤੇ ਬਾਕੀ ਜਿਹੜੇ ਧਨਾੜ ਨੇ ਉਹਨਾਂ ਨੂੰ ਕੋਈ ਫਰਕ ਹੀ ਨਹੀਂ ਪੈਂਦਾ। ਜਿਵੇਂ ਲਵਲੀ ਯੂਨੀਵਰਸਿਟੀ ਵਾਲੇ ਨੇ ਜਾਂ ਹੋਰ ਨੇ, ਉਹਨਾਂ ਨੂੰ ਤਾਂ ਕੋਈ ਫਰਕ ਹੀ ਨਹੀਂ ਪੈਂਦਾ, ਉਹਨਾਂ ਨੂੰ ਤਾਂ ਕੋਈ ਇਸ ਮਾਮਲੇ 'ਚ ਕੋਈ ਲੈਣਾ ਦੇਣਾ ਹੀ ਨਹੀਂ। ਉਹ ਤਾਂ ਘਰੇ ਹੀ ਬੈਠੇ ਨੇ, ਪਹਿਲਾਂ ਹੀ ਘਰੇ ਬੈਠੇ ਨੇ, ਨਾ ਉਹ ਪਾਰਟੀ ਲਈ ਕੰਮ ਕਰ ਰਹੇ ਨੇ, ਨਾ ਕੋਈ ਜੋੜ ਤੋੜ ਕਰ ਰਹੇ ਨੇ, ਨਾ ਕਿਸੇ ਧਰਨੇ ਪ੍ਰਦਰਸ਼ਨ 'ਚ ਖੜ੍ਹ ਰਹੇ ਨੇ। ਉਹ ਤਾਂ ਐਸ਼ ਲੈ ਰਹੇ ਨੇ, ਤਨਖਾਹ ਜੇਬ 'ਚ ਪਾਉਂਦੇ ਨੇ ਰਾਜ ਸਭਾ ਮੈਂਬਰ ਵਾਲੀ ਤੇ ਚੁੱਪ ਕਰਕੇ ਆਪਣੀ ਦੁਕਾਨ ਤੇ ਜਾ ਕੇ ਬਹਿ ਜਾਂਦੇ ਨੇ। ਉਹਨਾਂ ਨੂੰ ਤਾਂ ਕੋਈ ਲੈਣਾ ਦੇਣਾ ਨਹੀਂ, ਉਹਨਾਂ ਲਈ ਤਾਂ ਇਹ ਕੋਈ ਵੱਡੀ ਗੱਲ ਹੈ ਹੀ ਨਹੀਂ ਕਿ ਉਹ ਭਾਜਪਾ 'ਚ ਹੋਣ, ਆਪ 'ਚ ਹੋਣ, ਉਹਨਾਂ ਲਈ ਤਾਂ ਕੋਈ ਦੁੱਖ ਵਾਲੀ ਗੱਲ ਹੀ ਨਹੀਂ। ਸੰਖਿਆ ਬਲ ਪੂਰਾ ਤਾਂ ਹੀ ਹੋ ਸਕਦਾ ਜੇਕਰ 7 ਮੈਂਬਰ ਤੋੜੇ ਜਾਣ। ਅਜਿਹੀ ਸਥਿਤੀ 'ਚ ਭਾਜਪਾ ਫਿਲਹਾਲ ਜਾਪਦੀ ਨਹੀਂ ਕਿ ਉਹ 7 ਮੈਂਬਰ ਤੋੜ ਸਕੇ। 7 ਮੈਂਬਰ ਤੋੜਨੇ ਬਹੁਤ ਔਖੇ ਨੇਗੇ ਆਮ ਆਦਮੀ ਪਾਰਟੀ ਦੇ। ਕੁੱਲ ਮਿਲਾ ਕੇ ਜਿਹੜੀਆਂ ਸੋਸ਼ਲ ਮੀਡੀਆ ਤੇ ਗੱਲਾਂ ਚੱਲ ਰਹੀਆਂ ਨੇ, ਇਹਨਾਂ ਦੇ ਵਿੱਚ ਕੋਈ ਬਹੁਤਾ ਤੱਤਸਾਰ ਨਹੀਂ ਹੈ। ਇਹਨਾਂ ਗੱਲਾਂ ਦੇ ਵਿੱਚ ਤਕਨੀਕੀ ਤੌਰ ਤੇ ਤੇ ਰਾਜਨੀਤਿਕ ਤੌਰ ਤੇ ਕੋਈ ਬਹੁਤੀ ਗੱਲ ਨਹੀਂ, ਇਹ ਸਿਰਫ ਅਫਵਾਹਾਂ ਨੇ। ਤੁਸੀਂ ਜੁੜੇ ਰਹੋ Lok Point News ਦੇ ਨਾਲ। ਧੰਨਵਾਦ।